ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੋਮਣੀ Akali Dal ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ Akali Dal ਦੇ ਅੰਦਰ ਜੋ ਕੁਝ ਹੋ ਵਾਪਰ ਰਿਹਾ ਹੈ, ਇੱਥੋਂ ਤੱਕ ਕਿ ਬੇਅਦਬੀ ਮਾਮਲੇ ਦੇ ਵਿੱਚ Sukhbir Badal ਜਿਸ ਤਰੀਕੇ ਦੇ ਨਾਲ ਘਿਰ ਰਹੇ ਨੇ, ਇਸ ਨੂੰ ਲੈ ਕੇ ਸਿਆਸਤ ਤਾਂ ਗਰਮਾਈ ਹੈ ਹੀ, ਉਸ ਦੇ ਨਾਲ ਹੀ ਆਮ ਲੋਕਾਂ ਦਾ ਇਸ ਨੂੰ ਲੈ ਕੇ ਕੀ ਪ੍ਰਤੀਕਿਰਿਆ ਹੈ, ਕੀ ਵਿਚਾਰ ਨੇ, ਉਹ ਵੀ ਕਾਫੀ ਵਾਇਰਲ ਹੋ ਰਹੇ ਨੇ। Virsa singh Valtoha ਦੇ ਵੱਲੋਂ ਇੱਕ ਬਜ਼ੁਰਗ ਵਿਅਕਤੀ ਦੀ ਵੀਡੀਓ ਜੋ ਹੈ ਉਹ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਮੌਜੂਦਾ ਹਾਲਾਤ ਜੋ ਸਿਆਸਤ ਦੇ ਵਿੱਚ ਬਣੇ ਹੋਏ ਨੇ, ਉਹ ਸਿਰਫ ਸ਼੍ਰੋਮਣੀ Akali Dal ਹੀ ਨਹੀਂ, ਭਾਵੇਂ ਕੋਈ ਵੀ ਪਾਰਟੀ ਹੋਏ, ਕਿਵੇਂ ਵਿਕਾਊ ਲੀਡਰਾਂ ਨੇ ਸਿਆਸਤ ਤੋਂ ਲੋਕਾਂ ਦਾ ਮਨ ਖੱਟਾ ਕਰ ਦਿੱਤਾ ਹੈ ਔਰ ਕੀ ਸਥਿਤੀਆਂ ਅੱਜ ਦੀ ਸਿਆਸਤ ਦੇ ਵਿੱਚ ਬਣੀਆਂ ਹੋਈਆਂ ਨੇ। ਖਾਸ ਤੌਰ ਤੇ ਜ਼ਿਕਰ ਪੰਥਕ ਸਿਆਸਤ ਦਾ ਕੀਤਾ ਗਿਆ ਹੈ, ਕਿਉਂਕਿ ਇੱਕ ਪਾਸੇ Sukhbir Badal ਔਰ ਦੂਸਰੇ ਪਾਸੇ Amritpal Singh, ਇਹ ਮਾਮਲੇ ਵੀ ਦੇਖਣ ਨੂੰ ਮਿਲ ਰਹੇ ਨੇ। ਇਸ ਨੂੰ ਲੈ ਕੇ ਵੀ ਵਿਸ਼ੇਸ਼ ਤੌਰ ਉੱਤੇ ਟਿੱਪਣੀਆਂ ਜੋ ਨੇ ਇਸ ਬਜ਼ੁਰਗ ਨੇ ਕੀਤੀਆਂ ਨੇ। ਇੰਜ ਕਹਿ ਸਕਦੇ ਆ ਕਿ ਸਿਆਸਤ ਦੀਆਂ ਗੰਢਾਂ ਤਾਂ ਖੋਲ ਕੇ ਰੱਖ ਹੀ ਦਿੱਤੀਆਂ, ਨਾਲ ਦੇ ਨਾਲ ਵਿਕਾਊ ਲੀਡਰਾਂ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ ਹੈ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਾਸ਼ ਬੇਨਤੀ ਆ, ਬੇਨਤੀਆਂ ਨੇ ਦੋ ਚਾਰ ਤੇ ਸਿਰਫ ਹੈਗੀਆਂ ਨੇ ਆਪਦੀ ਬਰਾਦਰੀ ਲਈ ਤੇ ਆਪਦੇ ਸੱਜਣਾ ਮਿੱਤਰਾਂ ਵਾਸਤੇ। ਤੇ ਗੱਲ ਇਦਾਂ ਹੈ ਵੀ ਵੇਖਣ ਦਾ ਵਰਤਾਰਾ ਪਿਛਲੇ ਮਹੀਨੇ ਕੁ ਤੋਂ ਜ਼ਿਆਦਾ ਤੇ ਪਹਿਲੋਂ ਤੋਂ ਹੀ ਇਹ ਆਪ ਜਿਹੜੇ ਲੀਡਰ ਨੇ ਨਾ, ਇਹ ਹੋ ਚੁੱਕੇ ਵਿਕਾਊ ਮਾਲ। ਆਪਦੀ ਹੀ ਪਾਰਟੀ ਦੇ ਤੇ ਆਪਦੇ ਵੱਡੇ ਲੀਡਰਾਂ ਦੀ ਜੜ੍ਹਾਂ 'ਚ ਤੇਲ ਦੇਣ ਦੇ ਲਈ ਠੋਕੇ ਹੱਥ ਠੋਕੇ ਨਾ ਦਸਤੇ ਬਣੇ ਪਏ ਆਏ ਵਿਰੋਧੀਆਂ ਪਾਰਟੀਆਂ ਦੇ ਤੇ ਪੰਜਾਬ ਦੇ ਵਿਰੋਧੀ ਸੋਚ ਦੇ। ਗੱਲ ਇਸ ਤਰ੍ਹਾਂ ਹੈ ਵੀ ਜਿਹੜਾ ਹੁੰਦਾ ਨਾ ਲੀਡਰਸ਼ਿਪ ਕਿਸੇ ਵੀ ਪਾਰਟੀ ਦੀ, ਤੇ ਖਾਸ ਕਰਕੇ ਸਿੱਖ ਲੀਡਰਸ਼ਿਪ ਚਲਾਉਣੀ ਬੜੀ ਔਖੀ ਆ। ਇਹਦਾ ਤੁਸੀਂ ਪੁਰਾਣਾ ਇਤਿਹਾਸ ਫੋਲ ਲਓ, ਵਾਚ ਲਓ, ਕੰਡਿਆਂ ਦੀ ਸੇਜ ਵਰਗੀ ਆ ਇਹ। ਸਿੱਖ ਐਵੇਂ ਨਹੀਂ ਕਿਸੇ ਨੂੰ ਲੀਡਰ ਮੰਨ ਲੈਂਦੇ ਤੇ ਨਾ ਪੋਲੇ ਪੈਰੀਂ ਕੋਈ ਇਹਨਾਂ ਦਾ ਲੀਡਰ ਬਣ ਸਕਦਾ। ਲੋਕ ਹੀ ਨਹੀਂ ਪਹਿਲੋਂ ਤਾਂ ਮੰਨਦੇ, ਫਿਰ ਜਿਹੜੇ ਵਿੱਚ ਬੰਦੇ ਥੋੜ੍ਹੇ ਥੋੜ੍ਹੇ ਆਪਦੇ ਆਪ ਨੂੰ ਵੀ ਚਾਹੁੰਦੇ ਹੁੰਦੇ ਆ ਵੀ ਸਾਡੀ ਵੀ ਵਾਰੀ ਆਵੇ, ਉਹ ਕਿੱਦਣ ਚਾਹੁੰਦੇ ਹੋਣਗੇ ਵੀ ਇਹ ਬੰਦੇ ਦੀ ਹਮੇਸ਼ਾ ਕੋਈ ਚੰਗਿਆਈ ਜਾਂ ਸੋਹਲੇ ਕੋਈ ਪੜ੍ਹੇ ਵੀ ਉਹਦੇ 'ਚ ਕੋਈ ਮਾੜਾ ਆਊਗਾ, ਲੋਕਾਂ ਦੇ ਵਿੱਚ ਉਹਦਾ ਰੌਲਾ ਪਊਗਾ ਤੇ ਫੇਰ ਹੀ ਇਹਨਾਂ ਦੀ ਕਿਤੇ ਵਾਰੀ ਤੇ ਨੰਬਰ ਲੱਗਣਾ ਨਾ। ਜੇ ਉਹ ਇੱਕ ਹੋਵੇ ਚੰਗਾ ਤੇ ਇੱਕ ਉਹਦੀ ਚੰਗਿਆਈ ਦੇ ਗੁਣ ਗਾਏ ਜਾਂਦੇ ਰਹਿਣ ਤੇ ਵਾਰੀ ਆਉਣੀ ਨਹੀਂ ਆ। ਤੇ ਇਹੋ ਜਿਹਾ ਬੰਦਾ ਇਸ ਦੁਨੀਆ ਦੇ ਉੱਤੇ ਕੋਈ ਹੈਗਾ ਏ ਵੀ ਜਿਹੜਾ ਚਾਹੁੰਦਾ ਹੋਵੇ ਵੀ ਮੈਂ ਨਾ, ਹਾਲਾਂਕਿ ਸਾਨੂੰ ਪਤਾ ਹੈ ਵੀ ਸਾਡੀ ਜਿੰਨੀ ਕੁ ਹੈਗੀ ਆ, ਅਸੀਂ ਜੋਗੇ ਆ, ਜਿੰਨੀ ਕੁ ਕਾਹੇ ਮਤਲਬ ਸਾਡੀ ਜਿਸ ਤੱਕ ਪਹੁੰਚ ਆ, ਪਰ ਅਸੀਂ ਉਸ ਪਹੁੰਚ ਤੋਂ ਸੌ ਗੁਣਾ ਵੱਧ ਜਾਣ ਦੀ ਕਿਹੜਾ ਬੰਦਾ ਜਿਹਦੇ ਢਿੱਡ ਤੇ ਲਾਲਸਾ ਨਹੀਂ ਆ। ਇਹ ਲੋਕੋ ਗੱਲ ਏਦਾਂ ਵੀ ਇਹ ਸਿਆਸਤੀ ਬੰਦੇ ਇੰਨੇ ਮਾੜੇ ਹੁੰਦੇ ਨਹੀਂ ਆ ਜਿੰਨੇ ਕਈ ਵਾਰ ਸਾਨੂੰ ਵਿਖਾਏ ਜਾਂਦੇ ਆ, ਸੌ ਗੁਣਾ ਵੱਧ ਮਾੜੇ ਵਿਖਾਏ ਜਾਂਦੇ ਆ। ਹੁੰਦੇ ਉਹ ਜੇ ਹੁੰਦੇ ਹੋਣਗੇ ਨਾ ਮਾੜੇ ਸਿਆਸੀ ਬੰਦਾ, ਕਈ ਆਂਹਦੇ ਆ ਵੀ ਸਿਆਸਤ ਕਿਤੇ ਬਣਾਈ ਹੁੰਦੇ, ਇਹ ਬਣੇ ਆ ਵੀ ਸਭ ਤੋਂ ਵੱਡਾ ਬਦਮਾਸ਼ ਹੋਊਗਾ ਤੇ ਓਨਾ ਵੱਡਾ ਸਿਆਸਤਦਾਨ ਹੋਊਗਾ, ਇਹ ਵੀ ਮੁਹਾਵਰੇ ਇਹਨਾਂ ਲੋਕਾਂ ਦੇ ਘੜੇ ਹੋਏ ਆ। ਪਰ ਇਸ ਤਰ੍ਹਾਂ ਹੈ ਵੀ ਇਹ ਸਿਆਸਤ ਇੰਨੀ ਮਾੜੀ ਆ, ਗੰਦੀ ਆ ਖੇਡ, ਵੀ ਕਈ ਵਾਰ ਬੰਦਾ ਹੁੰਦਾ ਨਹੀਂ ਆ ਮਾੜਾ ਤੇ ਉਹਨੂੰ ਸੌ ਗੁਣਾ ਵੱਧ ਮਾੜਾ ਪਰੋਸਿਆ ਜਾਂਦਾ ਸਾਡੇ ਅਗਾੜੀ, ਤੇ ਕਈ ਵਾਰ ਹੁੰਦਾ ਚੰਗਾ ਨਹੀਂ ਆ ਤੇ ਸੌ ਗੁਣਾ ਵੱਧ ਚੰਗਾ ਉਹਨੂੰ ਬਣਾ ਕੇ ਸਾਡੇ ਤੇ ਪੇਸ਼ ਕਰ ਦਿੱਤਾ ਜਾਂਦਾ ਏ, ਸਾਡੇ ਅਗਾੜੀ ਰੱਖ ਦਿੱਤਾ ਜਾਂਦਾ। ਤੁਸੀਂ ਇਹਦੀ ਇਹਦੀ ਉਦਾਹਰਨ ਤੁਹਾਨੂੰ ਮਗਰਲੇ ਸਾਲ ਦੋ ਚਾਰ ਸਾਲ ਦੇ ਵਿੱਚ ਬੜੀ ਚੰਗੀ ਤਰ੍ਹਾਂ ਦਿਸੀ ਹੋਣੀ ਆ। ਗੱਲ ਇਦਾਂ ਹੈ ਵੀ ਸਿੱਖੋ, ਪਹਿਲੀ ਗੱਲ ਤਾਂ ਇਹ ਆ, ਉੱਨੀ ਸੌ ਵੀਹ ਵੀਹ ਅਕਾਲੀ ਵੀਹ ਅਕਾਲੀ ਵੀਹ ਅਕਾਲੀ ਕਰੀ ਜਾਂਦੇ ਆ, ਤੇ ਉੱਨੀ ਸੌ ਵੀਹ ਤੋਂ ਮਗਰੋਂ ਜਿਉਂ ਤੁਸੀਂ ਖਿੰਡਣ ਲੱਗੇ ਆ, ਤੇ ਖਾਸ ਕਰਕੇ ਉੱਨੀਵੀਂ ਤੇ ਵੀਹਵੀਂ ਸਦੀ ਦੇ ਵਿੱਚ ਤੁਸੀਂ ਇਹੋ ਜਿਹਾ ਖਿੰਡੇ ਆ ਉੱਨੀਵੀਂ ਸਦੀ ਦੇ ਅੱਧ ਤੋਂ ਬਾਅਦ ਕਿ ਤੁਹਾਡੀ ਤਾਕਤ ਇੱਕ ਥਾਂ ਇਕੱਤਰ ਹੋ ਨਹੀਂ ਸਕੀ। ਨਾ ਤੁਸੀਂ ਕਿਸੇ ਇੱਕ ਲੀਡਰ ਮਗਰ ਤੁਰੇ, ਨਾ ਤੁਸੀਂ ਕਿਸੇ ਇੱਕ ਪਾਰਟੀ ਮਗਰ ਤੁਰੇ। ਪਾ ਲਾ ਕੇ ਤੁਹਾਨੂੰ ਨਾ ਅਕਾਲੀਆਂ ਨੇ ਮਗਰਲੀਆਂ ਜਿਹੜੀਆਂ ਦੋ ਤਿੰਨ ਵਾਰਾਂ ਸਰਕਾਰਾਂ ਪੂਰੀਆਂ ਚਲਾ ਲਈਆਂ, ਸਿਆਸੀ ਉੱਚ ਮਹਾਰਤ ਗਿਣ ਲਓ, ਸਿਆਸੀ ਜੋੜ ਤੋੜ ਗਿਣ ਲਓ, ਤੇ ਉਹ ਬੰਦਿਆਂ ਦਾ ਕੁਝ ਉਹਨਾਂ ਦੇ ਵਿੱਚ ਗਿਣ ਲਓ ਵੀ ਉਹਨਾਂ ਦੀ ਕੋਲ ਉਹ ਪੈਸੇ ਦੇ ਨਾਲ ਵੀ ਭਿੜ ਜਾਂਦੇ ਹੋਣਗੇ ਦੂਜੀਆਂ ਤਾਕਤਾਂ ਨਾਲ, ਜਾਂ ਉਹਨਾਂ ਦੇ ਕੋਲ ਸਰਮਾਇਆ ਆਪਦੇ ਕੋਲ ਇੰਨਾ ਸੀਗਾ, ਜਾਂ ਉਹ ਪਿਤਾ ਪੁਰਖੀ ਗੰਢੇ ਹੋਏ ਧਿਰ ਸੀਗੇ। ਹੈਂ, ਮਾੜੇ ਬੰਦੇ ਦੀ ਤਾਂ ਧੌਣ ਤੇ ਗੋਡਾ ਦੇ ਕੇ ਪ੍ਰਧਾਨਗੀ ਆ। ਤੁਸੀਂ ਵੇਖ ਲਓ ਕੀ ਬਣਦਿਆ ਏ ਲੋਕੋ, ਤੁਸੀਂ ਸੋਚੋ ਸਹੀ, ਤੁਸੀਂ ਆੜੇ ਆਮ ਆਦਮੀ ਪਾਰਟੀ ਵਾਲਿਆਂ ਦੇ ਸੀਗੇ, ਇਹਨਾਂ ਨੂੰ ਕਿਹੜੀ ਕਿਹੜੀ ਠਿੱਬੀ ਲੱਗਣ ਡਈ ਆ। ਇਸੇ ਤਰ੍ਹਾਂ ਪਾਰਟੀਆਂ ਨੂੰ ਡੇਗਣ ਦੇ ਲਈ ਤੇ ਜਿਹੜਾ ਲੀਡਰ ਆਪਦੇ ਆਪ ਦੇ ਵਿੱਚ ਥੋੜਾ ਕੁ ਧੌਣ ਤਾਂ ਚੁੱਕ ਕੇ ਕਰੇ ਨਾ, ਉਹਨੂੰ ਮਾੜਾ ਵਿਖਾਉਣ ਦੇ ਲਈ ਤੇ ਮਾੜਾ ਬਣਾਉਣ ਦੇ ਲਈ ਵਿਰੋਧੀ ਪਾਰਟੀਆਂ ਤੇ ਜਿਹੜੀਆਂ ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਸੈਂਟਰ, ਜਿਹਨੂੰ ਸੈਂਟਰਾਂ ਦੇ ਆ, ਉੱਥੇ ਕੋਈ ਭਾਵੇਂ ਸਰਕਾਰ ਕਿਸੇ ਪਾਰਟੀ ਦੀ ਬੈਠੀ ਹੋਵੇ, ਉਹ ਤੇ ਖੇਤਰੀ ਪਾਰਟੀ ਦੇ ਲੀਡਰ ਨੂੰ ਜਿਹੜਾ ਥੋੜਾ ਜਿਹਾ ਆਪਦੀ ਤੋਰ ਤੁਰੇ। ਮੈਂ ਕਿਸੇ ਦਾ ਮੁਰੀਦ ਨਹੀਂ ਆ, ਕਿਤੇ ਮੈਨੂੰ ਇਹ ਨਾ ਕਹਿੰਦੇ ਵੀ ਮੈਂ ਮੈਂ ਖਣੀ ਭਗਤ ਬਣ ਗਿਆ ਏ ਤੇ ਤਾਂ ਕਰਕੇ ਮੈਂ ਖਣੀ ਕਰਨ ਦਿਆਂ ਏ ਪ੍ਰੇਜ਼ ਕਿਸੇ ਦੀ ਕਰਨ ਦਿਆਂ ਵਾਂ, ਪਰ ਇਹ ਨਾ ਤੁਸੀਂ ਵੇਖ ਲਓ ਵੀ ਆਮ ਆਦਮੀ ਪਾਰਟੀ ਦਾ ਕਿੰਨਾ ਭਾਰ ਆਇਆ, ਉਹਨੂੰ ਕਿੰਨਾ ਲੋਕਾਂ ਚੰਗਾ ਆਖਿਆ ਤੇ ਅੜਨ ਡਏ ਆ ਕਿਤੇ ਹੁਣ ਉਹ।
ਉਹਨਾਂ ਦਾ ਫੜ ਕੇ ਧੂੰਆਂ ਕੱਢ ਦੇਣ ਲੱਗੇ ਇਹਨਾਂ ਨੇ ਉਹਨਾਂ ਜਿਵੇਂ ਆਂਦੇ ਨਾ ਤਕੜਾ ਭਲਵਾਨ ਉਹਦੀ ਧੌਣ ਫੜ ਲੈਂਦਾ, ਉਧਰ ਜਾਂਘੀ ਉੱਤੇ ਪਾ ਜਾਂਦਾ, ਦੇਈ ਉਹਦਾ ਘੱਟੇ 'ਚ ਮੂੰਹ। ਤੇ ਇਹ ਤਾਂ ਵੀਰ ਅਕਾਲੀਆਂ ਦੇ ਨਾ ਹਾਲੇ ਵੀ ਇਹਨਾਂ ਦਾ ਆਪਦਾ ਹੈ ਆ ਇਹਨਾਂ ਦੇ ਕੋਲ ਸਰਮਾਏਦਾਰ, ਸਰਮਾਏ ਪੱਖੋਂ ਪਿਓ ਦਾਦਿਆਂ ਦੀਆਂ ਉਹਨਾਂ ਤੇਗਾਂ ਕਿਤੇ ਜਿਵੇਂ ਉਹ ਦੱਸਦੇ ਆ ਲੋਕੀ ਕਰ ਕਰ ਦੇਣਗੇ ਕੱਲ੍ਹ ਬਣੇ ਆ। ਉਹ ਫਿਰ ਜਿਵੇਂ ਆਉਂਦੀ ਨਾ ਗਾੜੀ ਪਈ ਇਹ ਤਾਂ ਪਾਕਿਸਤਾਨ ਤੋਂ ਪਹਿਲਾਂ ਦੀਆਂ ਇਹਨਾਂ ਕੋਲ ਬੱਸਾਂ ਤੇ ਉਦੋਂ ਇਹ ਜੱਦੀ ਪੁਸ਼ਤੀ ਪੈਲੀਆਂ ਵਾ, ਫਿਰ ਠੰਡੇ ਹੋ ਕੇ ਲੋਕ ਬਹਿ ਵੀ ਜਾਂਦੇ ਆ। ਇਹ ਛੱਡਦੇ ਨਹੀਂ ਸੀ ਇਹਨਾਂ ਨੂੰ ਵੀ, ਇਹਨਾਂ ਨੂੰ ਵੀ ਈਡੀ ਆਰਡੀ ਦੇ ਨਾਲ ਇਹਨਾਂ ਨੇ ਲਾਉਣਾ ਸੀ, ਉੱਪਰ ਫੋੜ ਫਾੜ ਲਿਆ ਵੀ ਇਹਨਾਂ ਕੋਲ ਤਾਂ ਪਿਓ ਪੁਰਖੀ ਪਿਤਾ ਪੁਰਖੀ ਜਾਇਦਾਦਾਂ ਹੀ ਇੰਨੀਆਂ ਵਾ ਵੀ ਇਹਨਾਂ ਕੋਲ ਆਪਾਂ ਕੋਈ ਹਿਸਾਬ ਕਿਤਾਬ ਲੈ ਹੀ ਨਹੀਂ ਸਕਦੇ ਵੀ ਉਦੋਂ ਜਿੰਨਾ ਉਹਨਾਂ ਦਾ ਬਣਦਾ ਆਮਦਨ ਉਦੋਂ ਘੱਟ ਨਿਕਲਣੀ ਆ, ਨਹੀਂ ਤਾਂ ਇਹਨਾਂ ਨੇ ਉਹਨਾਂ ਨੂੰ ਉੱਧਰ ਰੋਲਣਾ ਸੀਗਾ। ਤੇ ਹੁਣ ਹੁਣ ਸਾਰਾ ਜ਼ੋਰ ਲੱਗ ਗਿਆ ਵੀ ਇਹ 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 ਪਾਰਟੀ ਨੂੰ ਤੋੜ ਘੱਤੋ। ਮੈਂ ਤੁਹਾਨੂੰ ਅੱਗੇ ਕਈ ਵਾਰ ਬੇਨਤੀ ਕੀਤੀ ਆ ਵੀ ਵੋਟ ਆਪਾਂ ਨਹੀਂ ਪਾਉਂਦੇ ਰਹੇ ਪਹਿਲੋਂ, ਪਰ ਜਿਵੇਂ ਜਿਵੇਂ ਪਤਾ ਲੱਗੂ ਨਾ ਤਿਵੇਂ ਤਿਵੇਂ ਸਿਆਣੇ ਹੋਈਦਾ ਵਾ। ਇੱਕ ਦਿਨ ਕੋਈ ਵੀ ਨਹੀਂ ਸਿਆਣਾ ਹੁੰਦਾ, ਨਾ ਮੈਂ ਸਿਆਣਾ ਹੋਇਆ ਹਾਂ ਨਾ ਕਿਸੇ ਹੋਰ ਨੇ ਸਿਆਣੇ ਹੋਣਾ ਵਾ। ਪਰ ਜੇ ਅਸੀਂ ਵਾਚਾਂਗੇ ਨਾ, ਸਾਨੂੰ ਪਿੱਛਾਂ ਵਾਚ ਲਈਏ ਜਾਂ ਗਾਂਹ ਵਾਚ ਲਈਏ, ਇਸ ਸੂਬੇ ਨੂੰ ਜੇ ਕੋਈ ਮਿਲਿਆ ਹੈ ਉਹ ਖੇਤਰੀ ਪਾਰਟੀ ਦੇ ਦੌਰ 'ਚ ਮਿਲਿਆ ਤੇ ਖੇਤਰੀ ਪਾਰਟੀ ਦੇ ਦੌਰ 'ਚ ਗਾਂਹ ਮਿਲਣਾ ਜੇ। ਜਿੱਦਣ ਬਿਜਲੀ ਦੇ ਬਿੱਲ ਮਾਫ ਹੋਏ, ਇਸੇ ਮੂੰਹ ਨਾਲ ਇਹਨਾਂ ਲੋਕਾਂ ਨੇ ਆਖਿਆ ਇਸ ਪਾਰਟੀ ਨਾਲ ਦਾ ਤੇ ਇਸ ਲੀਡਰ ਨਾਲ ਤਾਂ ਲੀਡਰ ਕੋਈ ਨਹੀਂ ਆ। ਆਟਾ ਦਾਲ ਮਿਲਣ ਲੱਗਿਆ ਤੇ ਆਂਦੇ ਸੀ ਵੀ ਕਿਤੇ ਹੋਰ ਕਿਤੇ ਹੈ ਨਹੀਂ, ਇਹ ਪੰਜਾਬ ਦੇ ਵਿੱਚ ਲਾਗੂ ਹੋਈ ਹੈ ਨਾ। ਬੜੀਆਂ ਸਹੂਲਤਾਂ ਮਿਲੀਆਂ, ਕਿਹੜੀ ਕਿਹੜੀ ਸਹੂਲਤ ਜਿਹੜੀ ਨਹੀਂ ਮਿਲੀ ਉਹ। ਪਰ ਜਿਹਨੇ ਨਿੰਦਣਾ ਨਾ ਉਹਨੇ ਆਖਣਾ ਤੇਰੀ ਦਾੜ੍ਹੀ ਹਿਲਦੀ ਆ। ਕਰਜ਼ੇ ਦਾ ਫਿਰ ਇਹਨਾਂ ਆਖਤਾ ਜੀ ਕਰਜ਼ਾ ਚੁੱਕੀ ਜਾਂਦੇ ਆ, ਉਹ ਹੁਣ ਉਹ ਵੀ ਉਹਨਾਂ ਕੱਢ ਕੇ ਵਿਖਾਤਾ ਵੀ ਸਾਡੇ ਵੇਲੇ ਤੱਕ ਤੇ ਇੰਨਾ ਕੁ ਹੀ ਸਾਡੇ ਨਾਲ ਇਹਨਾਂ ਨੇ ਪੰਜ ਸੱਤ ਗੁਣਾ ਤੇਜ਼ੀ ਦੇ ਨਾਲ ਤੇ ਪੰਜ ਸੱਤ ਗੁਣਾ ਵੱਧ ਉਹਨੇ ਟਾਈਮ ਦੇ ਵਿੱਚ ਲੈਂਦੇ ਰਹੇ ਆ ਦੂਜੀਆਂ ਪਾਰਟੀਆਂ ਵਾਲੇ। ਮਤਲਬ ਇਹ ਆ ਵੀ ਪਰ ਇਹਨਾਂ ਨੇ ਸਿਵਾਏ ਭੰਡਣ ਤੋਂ ਕੰਮ ਨਹੀਂ ਕੀਤਾ ਤੇ ਉਹਨਾਂ ਦੇ ਕੋਲ ਇੱਕੋ ਗੱਲ ਰਹੀ ਵੀ ਉਹ ਉਹਨਾਂ ਦੇ ਵਿੱਚ ਥੋੜੀ ਕਣੀ, ਉਹਨਾਂ ਨੇ ਆਖਿਆ ਜਾਓ ਕਰ ਲਓ ਜੋ ਸਾਡਾ ਕਰ ਕੀ ਲਓਗੇ। ਉਹਨਾਂ ਨੂੰ ਹੀ ਆਪਦੇ ਵੋਟਰ ਦਿੱਤੇ ਮਾਣ ਵੀ Akali Dal ਦਾ ਜਿਹੜਾ ਵੋਟਰ ਆ ਨਾ ਉਹ ਸਾਡੇ ਨਾਲ ਖਲੋਤਾ ਹੈਗਾ। ਇੱਕ ਸਿਰਫ ਗਲਤੀ ਹੋਈ ਆ, ਪਰ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ ਜੀ, ਜਿਹੜਾ ਮਰਜ਼ੀ ਗਰਮ ਖਿਆਲੀ ਬਣਾ ਲਓ, ਜਿਹੜਾ ਮਰਜ਼ੀ ਕਹਿ ਲਓ, ਖਾਲਸਾ ਪੰਥ ਨੂੰ ਪਰਨਾਇਆ ਹੋਇਆ ਬੰਦਾ ਬਣ ਜੇ, ਇਸ ਸੰਵਿਧਾਨ ਦੇ ਵਿੱਚ ਜਿਹੜਾ ਵੀ ਵੋਟ ਲੜ ਕੇ ਬਣੂਗਾ ਉਹ ਉਹਦੇ ਕੋਲ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕੀ ਕਰ ਦੂ ਭਲਾ? ਇਹ ਕੋਈ ਰਾਜਾਸ਼ਾਹੀ ਥੋੜ੍ਹੀ ਆ। ਆ ਹੁਣ ਆਪਾਂ ਭਾਈ Amritpal Singh ਨੂੰ ਜਾਂ ਸਰਬਜੀਤ ਸਿੰਘ ਨੂੰ ਬਣਾ ਲਿਆ, ਕੀ ਕਰ ਲੈਣਗੇ ਇਹ? ਸਿਵਾਏ ਇਹਨਾਂ ਕੋਲ ਉਹਦਾ ਫੰਡ ਸਿਮਰਨਜੀਤ ਸਿੰਘ ਮਾਨ ਕਿੰਨੀ ਜਿੱਤਾ ਤੇ ਕਿੰਨੀ ਹਰਾਇਆ, ਉਹਦਾ ਕਾਰਨ ਕੀ ਵੀ ਸਿਵਾਏ ਫੰਡ ਹੀ ਉਹ ਪੰਜ ਕਰੋੜ ਹੁੰਦਾ ਜਿਹੜਾ ਦੇਣਾ ਹੁੰਦਾ ਉਹਨਾਂ, ਉਹਦੇ ਬਾਅਦ ਕੋਈ ਪਾਵਰ ਕੋਈ ਨਹੀਂ ਗੀ। ਉਹਦੇ ਆਖੇ ਚੌਂਕੀ ਇੰਚਾਰਜ ਕੋਈ ਲੱਗੇ ਤੇ ਭਾਵੇਂ ਨਾ ਲੱਗੇ, ਤੇ ਭਾਵੇਂ ਕੋਈ ਉਹਦੀ ਸਿਪਾਹੀ ਹੌਲਦਾਰ ਗੱਲ ਸੁਣੇ ਤੇ ਭਾਵੇਂ ਨਾ ਸੁਣੇ, ਉਹ ਉਹ ਕਰ ਕੀ ਸਕਦਾ? ਤੇ ਇਹ ਤੁਹਾਡਾ ਕੀ ਕਰਾ ਦੇਣਗੇ?
ਤੇ ਇਹ ਗੱਲ ਹੁਣ ਇਹ ਸੀਗੀ ਵੀ ਇਹ ਬੰਦੇ ਤਾਂ ਇੱਕ ਇਹ ਕੰਮ ਚੰਗਾ ਵਧੀਆ ਉੱਠਿਆ ਸੀ, ਵਧੀਆ ਲਹਿਰ, ਵਧੀਆ ਮੂਵਮੈਂਟ ਉੱਠੀ ਸੀਗੀ, ਪਰ ਆ ਤੇ ਹੁਣ ਫੇਰ ਇਹ ਉਹ ਸਿਆਸਤਦਾਨਾਂ ਨੂੰ ਸਿਆਸਤ ਕਰਨ ਦਿਓ। ਸਿਆਸੀ ਸਾਡੇ ਉਹਦੇ ਆਗੂ ਹੀ, ਉਹ ਮਾੜੇ ਨਹੀਂ ਜੇ। ਇਹ ਜਿਹੜੇ ਹੁਣ ਦਸ ਪੰਦਰਾਂ ਵੱਖਰੇ ਹੋ ਕੇ ਰੌਲਾ ਪਾਉਂਦੇ, ਇਹੋ ਇਹ ਇਹੋ ਹੀ ਢਾਹ ਲਾਉਣ ਦੇ ਜੇ। ਜਿਹੜੇ ਤੁਸੀਂ ਭਾਊ ਵੱਖਰੇ ਤੁਰੇ ਹੋ ਨਾ ਧਾਰਮਿਕ ਆਗੂ ਦੇ ਤੌਰ ਤੇ ਜਾਂ ਸਾਡੇ ਸਮਾਜਿਕ ਆਗੂ ਦੇ ਤੌਰ ਤੇ, ਇਹ ਇਹ ਤੁਹਾਡਾ ਤਾਂ ਲੋੜ ਨਹੀਂ ਆ। ਸਿਆਸੀ ਬੰਦਿਆਂ ਦੇ ਉੱਤੇ ਤੁਹਾਡਾ ਪੂਰਾ ਚਾਹੀਦਾ ਸੀ ਜਬਾ। ਤੁਸੀਂ ਸਿਆਸੀ ਬੰਦਿਆਂ ਨੂੰ ਨੱਪ ਕੇ ਰੱਖਦੇ ਹੋ ਵੀ ਤੁਹਾਡੇ ਕੋਲ ਅਸੀਂ ਆਹ ਕੰਮ ਕਰਾਉਣੇ ਆ, ਤੇ ਸਿਆਸੀ ਬੰਦੇ ਚੰਗੇ ਬਣ ਕੇ ਰਹਿੰਦੇ। ਤੇ ਹੁਣ ਤਾਂ ਤੁਹਾਡੇ ਦੁਆਲੇ ਇਹੋ ਜਿਹਾ ਘੇਰਾ ਪਾਇਆ ਪਿਆ, ਸੁਣ ਸੁਣ ਹੈਰਾਨ ਰਹਿੰਦੇ ਆ ਵੀ ਜਿੱਥੇ ਹੁਣ ਧਾਰਮਿਕ ਆਗੂਆਂ ਦੀ ਲੋੜ ਸੌਂ ਗਏ ਆ ਜਾ ਕੇ। ਇੱਕ ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਪੁਲਿਸ ਅਫਸਰ, ਜਿਹਦਾ ਤੁਸੀਂ ਪਿਛੋਕੜ ਫੋਲੋਗੇ ਤੇ ਉਹ ਘਟੀਆ ਤੋਂ ਘਟੀਆ ਸਿੱਖ ਵੀ ਉਹਦੇ ਨਾਲ ਸੌ ਗੁਣਾ ਚੰਗਾ ਹੋਊਗਾ ਉਸ ਪੁਲਿਸ ਅਫਸਰ ਨਾਲੋਂ, ਉਹ ਡਿਕਟੇਟ ਕਰਨ ਦਿਆ ਤੇ ਉਹ ਸੁਝਾਅ ਦੇਣ ਦਿਆ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਜਿਹਦੇ ਬਾਰੇ ਕੀ ਹੋ ਸਕਦਾ Akali Dal ਕੋਲੋਂ ਵੀ ਉਹਨੇ ਦਾੜਾ ਦੂੜਾ ਚੰਗਾ ਹੈਗਾ ਸੀਗਾ, ਬੜਾ ਸੰਘਣਾ ਤੇ ਬੜਾ ਵੱਡਾ ਵੱਡਾ, ਤੇ ਉਹਦੇ ਖਰੇ ਉਹ ਭੁਲੇਖੇ 'ਚ ਆ ਕੇ ਤੇ ਅੰਮ੍ਰਿਤਧਾਰੀ ਸੀਗਾ, ਅੰਮ੍ਰਿਤ ਵੀ ਉਹਨੇ ਛਕਿਆ ਹੁੰਦਾ ਸੀਗਾ ਉਹਨਾਂ ਦਿਨਾਂ ਦੇ ਵਿੱਚ, ਭਾਵੇਂ ਅੰਮ੍ਰਿਤ ਦੇ ਉੱਤੇ ਨਿਭਿਆ ਹੋਊ ਕਿ ਨਹੀਂ ਨਿਭਿਆ ਹੋਊਗਾ ਇਹ ਸਾਰੇ ਮੁਲਕ ਨੂੰ ਪਤਾ ਹੈ। ਤੇ ਉਹ ਉਹ ਜਾ ਕੇ ਡਿਕਟੇਟ ਕਰਨ ਦਿਆ ਏ। ਇੱਥੇ ਚਾਹੀਦਾ ਸੀ ਸਾਡੇ ਸਾਡੇ ਧਾਰਮਿਕ ਆਗੂ ਜਿਹੜੇ ਆਂਦੇ ਸੀਗੇ ਅਸੀਂ ਪੰਥਕ ਮਾਰਚ ਕੱਢਣੇ ਆ ਜਾਂ ਅਸੀਂ ਸੁੱਤੀ ਕੌਮ ਨੂੰ ਜਗਾਉਣਾ ਏ, ਜਾਂ ਸਾਡੇ ਜਿਹੜੇ ਸਮਾਜਿਕ ਆਗੂ ਸੀਗੇ ਵੀ ਉਹਨੂੰ ਜਾ ਕੇ ਕਹਿਣ ਵੀ ਤੂੰ ਕੌਣ ਹੁੰਨਾ ਜਾ ਕੇ ਸਾਡੇ ਇਹਦੇ ਬਾਰੇ ਪਤਾ ਨਹੀਂ ਆ, ਇੱਥੇ ਲੱਗਾ ਨਹੀਂ ਰਿਹਾ ਆਪਣੇ ਐਸਐਸਪੀ ਜਦੋਂ ਲੱਗਾ ਰਿਹਾ, ਇਹਨੇ ਕੀ ਕੀ ਚੰਦ ਚਾੜੇ ਤੇ ਕੀ ਕੀ ਕੰਮ ਕੀਤੇ ਆ। ਇਹ ਲੋਕੋ ਜਾਗੋ, ਆ ਜਿਹੜੇ ਦਸ ਵੀਹ ਜੀ ਨਾ, ਇਹ ਸਾਰਾ ਤੁਹਾਨੂੰ ਦੱਸਣ ਦਿਆ ਵਾ। ਕੋਈ ਭਾਜਪਾ ਦੇ ਕੋਲੋਂ ਟਿਕਟ ਲੈ ਕੇ ਲੜਾ ਲੜ ਕੇ ਆ ਗਿਆ ਵਾ ਤੇ ਕੋਈ ਲੜਾ ਕੇ ਆ ਗਿਆ ਏ। ਤੁਹਾਡੀਆਂ ਵੋਟਾਂ ਦੇ ਪ੍ਰਤੀ ਇੰਨਾ ਵਿਸ਼ਵਾਸ ਆਪਦੀ ਇਸ ਖੇਤਰੀ ਪਾਰਟੀ ਨੂੰ ਦੇ ਦਿਓ, ਬਾਜ਼ੀਆਂ ਨਾ ਕਰੋ। ਇਸ ਪਾਰਟੀ ਜੇ ਜਿਉਂਦੀ ਨਾ ਰਹੀ ਤੇ ਇਹੋ ਜਿਹੇ ਆਪਾਂ ਰਗੜੇ ਜਾਵਾਂਗੇ ਵੀ ਯਾਦ ਕਰੋਗੇ। ਹੁਣ ਵੇਖਣ ਦਾ ਆ ਹੱਥ ਰੱਖ ਰੱਖ ਕੇ ਤੁਹਾਡੇ ਉੱਤੇ, ਕੰਡ ਦੇ ਉੱਤੇ, ਵੀ ਤੜਫਦੇ ਜੇ ਕਿ ਨਹੀਂ ਤੜਫਦੇ। ਤੇ ਜਿੱਦਣ ਤੁਸੀਂ ਤੁਹਾਨੂੰ ਮਲੂਮ ਹੋਣ ਲੜ ਗਿਆ ਨਾ, ਤੇ ਇਹੋ ਜਿਹੀ ਐ ਹੱਥ ਫੇਰਦੇ ਫਿਰ ਛੁਰੀ ਵੱਜੂਗੀ ਉਸ ਰਗ ਦੇ ਉੱਤੇ ਵੀ ਤੁਹਾਨੂੰ ਲੱਭਣਾ ਨਹੀਂ ਜੇ ਮੁੜ ਕੇ ਵੀਹ ਤੀਹ ਸਾਲ ਫੜਾਉਂਦੇ ਫਿਰੋਗੇ। ਤੇ ਇਹ ਕਰਕੇ ਭਾਊ ਜੀ ਜਾਗੋ, ਆਪਦੀ ਇਹ ਪਾਰਟੀ ਦੇ ਮਗਰ ਖਲੋ, ਇਹਨਾਂ ਦੇ ਮਗਰ ਖਲੋਤਿਆਂ ਪੱਗਾਂ ਵਾਲੇ ਦਿਸਣ, ਦੂਜੀਆਂ ਪਾਰਟੀਆਂ ਤੇ ਦੂਜੀਆਂ ਸੈਂਟਰ ਦੇ ਉੱਤੇ ਜਿਹੜੀਆਂ ਹੈਗੀਆਂ ਨੇ ਇਸ ਖਿੱਤੇ ਦੀਆਂ ਦੋਖੀ ਪਾਰਟੀਆਂ ਨੂੰ ਦਿਸੇ, ਇਸ ਖੇਤਰੀ ਪਾਰਟੀ ਦੇ ਮਗਰ ਸਿੱਖਾਂ ਦੀ ਇੱਕੋ ਜਮਾਤ ਆ ਸ਼੍ਰੋਮਣੀ Akali Dal, ਇਹਦੇ ਮਗਰ ਲੋਕ ਖਲੋਤੇ ਆ। ਵੇਲਾ ਨਾ ਖੰਝਾਓ, ਵੇਲਾ ਨਾ ਗਵਾਓ, ਜਿੰਨੀ ਛੇਤੀ ਹੋ ਸਕਦਾ ਲੋਕੋ, ਤੇ ਲੀਡਰ ਵੀ ਜਿੰਨੀ ਛੇਤੀ ਹੋ ਸਕਦਾ ਏ, ਕੱਲੀ ਇੱਕ ਪਾਰਟੀ ਕੱਲੀ ਨੂੰ ਨਾ ਦੋਸ਼ ਦੇਈ ਜਾਓ ਤੇ ਲੀਡਰ ਆਪਦੇ ਨੂੰ ਪ੍ਰਧਾਨ ਕਰ ਗਿਆ, ਪ੍ਰਧਾਨ ਨੂੰ ਉਹ ਹੋ ਗਿਆ, ਪ੍ਰਧਾਨ ਨੇ ਖਣੀ ਉਹ ਪ੍ਰਧਾਨ ਤੁਹਾਨੂੰ ਕੀ ਕਰੂਗਾ? ਤੁਸੀਂ ਜਿਹੜੇ ਤੁਹਾਨੂੰ ਹਲਕੇ ਦੀ ਟਿਕਟ ਮਿਲਦੀ ਉੱਥੇ ਚੰਗਾ ਮਾੜਾ ਤੁਹਾਂ ਕਰਨਾ ਕਿ ਨਹੀਂ?
ਉੱਤੇ ਜੇ ਇੱਕ, ਦੋ, ਚਾਰ, ਦਸ ਹੋ ਗਏ ਹੋ ਗਏ ਹੋਣਗੇ ਫੈਸਲੇ ਗਲਤ ਉਹਦੇ, ਆਪਦੇ ਇਲਾਕੇ ਦੇ ਲੋਕਾਂ ਦੇ ਵਿੱਚ ਚੰਗੇ ਬਣ ਕੇ ਕਿੰਨੇ ਵਿਖਾਉਣਾ ਏ? ਜਿਨ੍ਹਾਂ ਨੂੰ ਐਮਐਲਏ ਟਿਕਟ ਮਿਲਦੀ ਆ ਤੇ ਵੋਟ ਤੁਹਾਨੂੰ ਜਦੋਂ ਬਾਰਾਂ ਬਾਰਾਂ ਹਜ਼ਾਰ ਮਿਲਦੀ ਆ ਤੇ ਰੋਣ ਲੱਗ ਪੈਂਦੇ ਜਾ ਕੇ ਉਤਲੇ ਲੀਡਰਾਂ ਨੂੰ ਵੀ ਇਹ ਇੰਜ ਕਰ ਗਏ, ਇੰਜ ਕਰ ਗਏ ਆ। ਉਹ ਤਾਂ ਫਿਰ ਵੀ ਜਦੋਂ ਹਾਰਦੇ ਤਾਂ ਵੀ ਕੋਈ ਕਰਤੂਤ ਨਾਲ ਹਾਰਦੇ ਆ ਜਾਂ ਜਿੱਤ ਜਾਂਦੇ ਆ, ਤੇ ਤੁਸੀਂ ਕੀ ਕਰਨ ਦਾ ਜੇ? ਇਹ ਕਰਕੇ ਬੇਨਤੀ ਆ, ਇਹ ਥੱਲੜੇ ਲੀਡਰ ਇਹ ਵੀ ਜਾਗਣ, ਉੱਤੇ ਵੀ ਜਾਗਣ, ਤੇ ਸਿੱਖੋ ਸਭ ਤੋਂ ਵੱਧ ਅਸੀਂ ਜਾਗੀਏ। ਸਾਨੂੰ ਜੇ ਕੋਈ ਇਹਨਾਂ ਦੇ ਵਿੱਚੋਂ ਕੋਈ ਇੱਕ ਅੱਧਾ ਮਾੜਾ ਦੀਂਹਦਾ ਹੁੰਦਾ ਨਾ, ਉਹਨੂੰ ਹਰਾ ਦਿਆ ਕਰੀਏ। ਉਹਦੇ ਖਿਲਾਫ ਉੱਠ ਕੇ ਜਦੋਂ ਜਿੱਤ ਜਾਂਦਾ ਹੈ, ਜੇ ਆਪਾਂ ਮੁੜ ਕੇ ਉਹਦੇ ਗਾੜੀ ਬੂਹੇ ਗਾੜੀ ਪਿੱਠ ਸਿਆਪਾ ਨਹੀਂ ਕਰ ਸਕਦੇ? ਪਰ ਉਦੋਂ ਮੁੜ ਮੁੜ ਕੇ ਤਾਂ ਤੁਸੀਂ ਏਡੇ ਏਡੇ ਹੋ ਜਾਂਦੇ ਜੇ, ਮਰ ਜਾਂਦੇ ਜਦੋਂ ਫਿਰ ਭਾਵੇਂ ਉਹਦੇ ਬੂਹੇ ਗਾੜੀ ਜਾ ਕੇ ਤੇ ਤੁਹਾਨੂੰ ਲਿਖਣਾ ਪਵੇ ਤੇ ਉਹਦੇ ਹੱਥਾਂ ਪੈਰਾਂ ਥੱਲੇ ਹੱਥ ਦੇਣੇ ਪੈਣ, ਉਹ ਦੇ ਦਿਓ, ਉਦੋਂ ਤੇ ਮੂੰਹ ਸੜ ਜਾਣਾ ਤੁਹਾਡਾ ਉਦੋਂ ਤੇ, ਮਤਲਬ ਕਿ ਅੰਗ ਅੰਗ ਸਾਕ ਕੱਢ ਕੇ ਤੇ ਭਾਈਆ ਜੀ ਬਣਾ ਪੈਂਦੇ ਹਰ ਇੱਕ ਨੂੰ ਆਪਾਂ। ਉਦੋਂ ਉਦੋਂ ਵੀ ਆਪਾਂ ਕਰ ਸਕਦੇ ਹਾਂ ਜਿਹੜਾ ਮਾੜਾ ਏ, ਮਾੜੇ ਦੇ ਖਿਲਾਫ ਉਦੋਂ ਬੋਲਣ ਦੀ ਜਾ ਸਕੀਏ, ਉਦੋਂ ਵੀ ਜਿਹੜੇ ਆ ਮਾੜੇ ਨੂੰ ਹਰਾ ਦਈਏ। ਪਰ ਇਹ ਥੋੜ੍ਹੀ ਆ ਵੀ ਇੱਕ ਜਿਹੜੀ ਆਪਣੀ ਆਪਣੀ ਪਾਰਟੀ ਆ ਤੇ ਜਿਹਦਾ ਨਾਂ ਵੱਜਦਾ ਹੈ, ਪਤਾ ਕੀ ਆ, ਇਹ ਨਾ ਹੁਣ ਤੁਹਾਡੇ ਆਪਦੇ ਬਾਹਰ ਦੁਨੀਆ ਦੇ ਵਿੱਚ ਤੁਹਾਡਾ ਸਿੱਖਾਂ ਦੀ ਕੋਈ ਇਹੋ ਪਾਰਟੀ ਵੱਜਦੀ ਜੇ, ਹੋਰ ਕੋਈ ਪਾਰਟੀ ਸਿੱਖ ਪਾਰਟੀ ਨਹੀਂ ਖਵਾਉਂਦੀ। ਇਹ ਕਰਕੇ ਬੇਨਤੀ ਜੇ ਪ੍ਰਵਾਨ ਕਰਿਓ ਜੇ। ਕੋਈ ਮੈਂ ਇਹ ਹਿੱਤੂ ਨਹੀਂ ਆ, ਨਾ ਨਾ ਹੀ ਕਦੇ ਇਲੈਕਸ਼ਨ ਪੰਚਾਇਤ ਦੇ ਮੈਂਬਰ ਦਾ ਲੜਿਆ, ਨਾ ਗਾਂਹ ਲੜਨਾ ਹੈ, ਪਰ ਸਿੱਖ ਪਾਰਟੀ ਕਰਕੇ ਇਹਦੇ ਨਾਂ ਨਾਲ ਸਾਡਾ ਸਿੱਖਾਂ ਦਾ ਨਾਂ ਜੁੜਦਾ। ਇਹ ਕਰਕੇ ਬੇਨਤੀ ਆ ਵੀ ਜੇ ਕਿਤੇ ਆਪਾਂ ਹਰੀਏ ਵੀ ਤੇ ਇਹੋ ਜਿਹਾ ਹਰੀਏ ਵੀ ਜਿਵੇਂ ਉਹ ਸਿੱਖ ਜੰਗ ਲੜ ਕੇ ਹਟੇ, ਹਰਦੇ ਰਹੇ ਨਾ, ਤੇ ਉਹ ਹਰਿਆਂ 'ਚ ਨਹੀਂ ਆਏ। ਇਸੇ ਕਰਕੇ ਇਸੇ ਤਰ੍ਹਾਂ ਜਦੋਂ ਤੁਸੀਂ ਹੁਣ ਵੋਟਾਂ 'ਚ ਕਿਤੇ ਹਾਰ ਆ ਵੀ ਜਾਵੇ ਨਾ, ਇਦਾਂ ਦੀ ਹਾਰ ਨਾ ਆਵੇ ਵੀ ਦੁਨੀਆ ਸਾਡੇ ਤੇ ਤਾੜੀ ਮਾਰ ਕੇ ਹੱਸੇ। ਕਰਿਓ ਬੇਨਤੀਆਂ ਪ੍ਰਵਾਨ। ਸਤਿ ਸ੍ਰੀ ਅਕਾਲ।
ਫਿਲਹਾਲ ਇਸ ਵੀਡੀਓ ਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.